ਹਾਂਜੀ ਦੋਸਤੋ, ਬਾਈ ਪੰਜਾਬੀ ਚੈਨਲ ਦੇ ਉੱਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਇਹ ਜਿਹੜੀ ਵੀਡੀਓ ਹੈ ਤੁਹਾਨੂੰ ਦਿਖਾ ਰਹੇ ਹੈ, ਇਹ ਇੱਕ ਨੌਜਵਾਨ ਦੀ ਕਿਸੇ ਬਿਮਾਰੀ ਦੇ ਕਾਰਨ ਡੈਥ ਹੋ ਜਾਂਦੀ ਹੈ। ਇਹ ਜੋ ਇਹਨਾਂ ਦੀ ਲੜਾਈ ਰਹਿੰਦੀ ਸੀ, ਇਹ ਆਂਢੀ ਗੁਆਂਢੀ ਨੇ ਤੇ ਜੋ ਕਿ ਜਦੋਂ ਕਿ ਮੁੰਡੇ ਦੀ ਡੈਥ ਹੁੰਦੀ ਹੈ, ਅਰਥੀ ਨੂੰ ਬਾਹਰ ਲੈ ਕੇ ਜਾਂਦੇ ਹਨ ਤੇ ਨਾਲ ਦੇ ਗਵਾਂਢੀ, ਜਿਨ੍ਹਾਂ ਦੇ ਨਾਲ ਉਹਨਾਂ ਦੀ ਪਹਿਲਾਂ ਤੋਂ ਹੀ ਕੋਈ ਕਿਸੇ ਗੱਲੋਂ ਲੜਾਈ ਝਗੜਾ ਰਹਿੰਦਾ ਹੈ, ਤਾਂ ਉਹਨਾਂ ਨੇ ਉੱਪਰ ਕੋਠੇ ਤੇ ਖੜ ਕੇ ਪੈਸੇ, ਜਿੱਦਾਂ ਹੀ ਅਰਥੀ ਨੂੰ ਲੋਕ ਬਾਹਰ ਲਿਜਾ ਰ- ਰਹੇ ਨੇ ਤੇ ਉਹਨਾਂ ਨੇ ਉੱਤੋਂ ਦੀ ਪੈਸੇ ਸੁੱਟਣੇ ਸ਼ੁਰੂ ਕਰ ਦਿੱਤੇ ਹਨ ਤੇ ਉੱਚੀ ਉੱਚੀ ਗਾਣੇ ਗਾ ਕੇ ਭੰਗੜੇ ਪਾ ਰਹੇ ਨੇ ਅਤੇ ਪਿੰਡ ਦੇ ਲੋਕਾਂ ਨੇ ਦੇਖਦੇ ਦੇਖਦੇ ਹੀ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਰੁਕੇ। ਅਜਿਹੀ ਕਰਤੂਤ ਕਦੇ ਨਹੀਂ ਕਰਨੀ ਚਾਹੀਦੀ, ਕਿਉਂਕਿ ਸੱਜਣਾ ਵੀ ਮਰ ਜਾਣਾ, ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਕਿਉਂਕਿ ਇਹ ਬਹੁਤ ਹੀ ਗਲਤ ਕੀਤਾ ਹੈ ਇਹਨਾਂ ਨੇ। ਇਹ ਜਿਹੀ ਕਰਤੂਤ ਕਦੇ ਵੀ ਨਹੀਂ ਕਰਨੀ ਚਾਹੀਦੀ। ਤੁਹਾਡੇ ਆਪਣੇ ਕੀ ਵਿਚਾਰ ਨੇ, ਵੀਡੀਓ ਵਿੱਚ ਕਮੈਂਟ ਜ਼ਰੂਰ ਕਰੋ ਕਿ ਇਹ ਕਰਤੂਤ ਇਹਨਾਂ ਨੇ ਕਿੰਨੀ ਗਲਤ ਕੀਤੀ ਹੈ ਤੇ ਲਾਹਨਤਾਂ ਪਾਓ ਤੁਸੀਂ ਵੀ। ਧੰਨਵਾਦ ਜੀ।